ਜੋ ਜੀ ਖੁਸ਼ ਹਾਰੇ ਸੀਟ ਬੈਲਟ ਹੋ ਗਈ ਹੈ ਨਾ ਇਹ ਹੈਲਮਟ ਹੋ ਗਿਆ ਜੀ ਇਹ ਤਿੰਨ ਸਵਾਰੀਆਂ ਠੀਕ ਹੈ ਨਾ ਇਹਨਾਂ ਦੀ ਆਪਾਂ ਲੰਘਣਾ ਨਹੀਂ ਕਰਨੀ ਹੈਗੀ ਹੈ ਨਾ ਆਪਾਂ ਅੱਗੇ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਜਾਗਰਤ ਕਰਨਾ ਹੈ ਆਪਾਂ ਤਾਂ ਹੈ ਹੀ ਹੈ ਹੈ ਨਾ ਅੱਗੇ ਆਪਣੇ ਦਾਹ ਕੇ ਦਛਣਾ ਤੋਂ ਬਿਨਾਂ ਜੀ ਮਤਲਬ ਇਹ ਲੈਵਲ ਪਾਲਣਾ ਕਰਨੀ ਹੈ ਆਪਾਂ ਨੂੰ ਜਿਵੇਂ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣਾ ਜੱਪ ਨਹੀਂ ਕਰਨਾ ਸੀਟ ਬੈਲਟ ਲਾ ਕੇ ਰੱਖਣੀ ਹੈ ਹੈਲਮਟ ਪਾਉਣਾ ਹੈ ਇਹ ਆਪਾਂ ਸ਼ੁਰੂ ਕਰੀਏ ਸਾਰਾ ਜੇ ਆਪਾਂ შეਵਾਂ ਆਪਾਂ ਤੁਜੇ ਰਖਸ਼ ਕਰੀਏ ਸਭ ਤੋਂ ਪਹਿਲਾਂ ਆਪਾਂ ਜੇ ਇਸ ਕਰਕੇ ਆਪਾਂ ਕਾਨੂੰਨ ਦੇ ਜ਼ਹਿਰ ਚ ਰਹਿ ਕੇ ਆਪਾਂ ਇਹਨਾਂ ਦੀ ਨਿਵੇਲ ਪਾਲਣਾ ਕਰਨੀ ਹੈ ਕਿਉਂ ਕਿ ਅਸੀਂ ਹਰੇਕ ਸਾਲ ਜਿਹੜਾ ਸੜਕ ਸੜਕ ਵੀ ਜਿੰਨੇ ਛੋਡੇ ਆਪਣੇ ਡਰਾਈਵਰ ਭਰਾ ਨੇ ਕੋਈ ਵੀ ਵਾਹਨ ਚਾਲਕਾ ਉਹਨੂੰ ਜਾਗਰਤ ਕਰਨਾ ਟ੍ਰੈਫਿਕ ਦੀ ਨਹੀਂ ਜਮਾਂਵਾਰੀ ਜੇ ਜਿਹੜਾ ਟ੍ਰੈਫਿਕ ਦੀ ਨਿਯਮਾਂ ਦੀ ਲੰਘਣਾ ਕਰੂਗਾ ਉਹਨੂੰ ਪਤਾ ਹੈ ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਹੋਣੀ ਹੈ ਹੈਨਾ ਇਸ ਕਰਕੇ ਆਪਾਂ ਉੱਧਰ ਨਹੀਂ ਜਾਣਾ ਆਪਾਂ ਜਿਆਦਾ ਇੱਧਰ ਰਹਿਣਾ ਹੈ ਵੀ ਆਪਾਂ ਵੱਧ ਵੱਧ ਅੱਜ ਦਾ ਇਹ ਜਿਹੜਾ ਅਸੀਂ ਆ ਤੁਸੀਂ ਦੇਖੇ ਸਰਕ ਸਖਿਆ ਜਿਹੜਾ ਮਾ ਮਹੀਨਾ ਸੀ ਸਪਾ ਦੇ ਮਨਾ ਰਹੇ ਹਾਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜੇ ਵਿੱਚ ਜਿੰਨੇ ਵੀ ਸਾਡੇ ਅੱਜ ਮੈਂ ਛੇ ਮੇਰੇ ਮਲਾਜਮ ਨਾਲ ਅਡਰੈਸਸ਼ਨ ਤੇ ਪਹੁੰਚਾਂ ਜੂਨੀਅਨ ਚ ਇਹਨਾਂ ਨੂੰ ਜਾਗਰੂਕ ਕੀਤਾ ਹੈ ਟ੍ਰੈਫਿਕ ਨਿਯਮਾਂ ਬਾਰੇ ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ ਟ੍ਰਿਪਲ ਸਵਾਰੀ ਹੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਣੀ ਓਵਰ ਸਪੀਡ ਦਾ ਹੋ ਗਿਆ ਠੀਕ ਹੈ ਨਹੀਂ ਇਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟ੍ਰੈਫਿਕ ਰੂਲਾਂ ਦੀ ਹੈ ਇਹਨਵੇਂ ਨਪਾਲ ਨਾ ਕਰੇ ਤਾ ਜੋ ਤੂੰ ਅੱਗੇ ਜਿਹੜੇ ਆਪਣੇ ਗਾਹਾਂ ਜਿਹੜੀ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਲਬ ਰੂਲਾਂ ਬਾਰੇ ਵੀ ਆਪਾਂ ਰੂਲ ਦੀ ਜੇ ਲੰਘਣਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸੇਫਟੀ ਨਹੀਂ ਹੈਗੀ ਠੀਕ ਹੈ ਨਾ ਜੀ ਇਹ ਵੀ ਸਕੂਲੀ ਬੱਚੇ ਲੈ ਕੇ ਜਾਂਦੇ ਆ ਨਾ ਉਹਨਾਂ ਨੂੰ ਵੀ ਦੱਸਿਆ ਗਿਆ ਇਹਨਾਂ ਨੂੰ ਨਾ ਭਰੇ ਜਾਣ ਹਾਂ ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੂੰ ਵੀ ਜਿਵੇਂ 18 ਸਾਲ ਤੋਂ ਮੈਜਰ ਬੱਚੇ ਨੇ ਘੱਟ ਉਮਰ ਦੇ ਨੇ ਉਹਨਾਂ ਬਾਰੇ ਵੀ ਦੱਸਿਆ ਵੀ ਇਹਨਾਂ ਨੂੰ ਵੀ 18 ਸਾਲ ਦੇ ਹੀ ਬੱਚਾ ਚਲਾ ਸਕਦਾ ਆਪਣਾ ਲਾਇਸੈਂਸ ਬਣਾਓ ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕਤਾ ਗਿਆ ਹੈ 18 ਸਾਲ ਦਾ ਬੱਚੇ ਕੋਈ ਵੀ ਜੇ ਅਗਰ ਕੋਈ ਚਲਾਉਂਦਾ ਤਾਂ ਅਸੀਂ ਉਹਦਾ ਚਲਾਨ ਕਰਦੇ ਹਾਂ ਜਿਹੜੇ ਕਿਹੜੇ ਰੂਲ ਸਮਝਾਏਗੇ ਇਹਨਾਂ ਦੇ ਵਿੱਚ ਜਿਵੇਂ ਜਿਆ ਟ੍ਰਿਪਲ ਸਵਾਰੀ ਹੋ ਗਿਆ ਹੈਲਮਟ ਹੋ ਗਿਆ ਜੀ ਠੀਕ ਹੈ ਨਾ ਜੀ ਸੀਟ ਬੈਲਟ ਹੋ ਗਈ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਣੀ ਓਵਰ ਸਪੀਡ ਨਹੀਂ ਚਲਾਉਣੀ ਹੋਣੀ ਇਹਨਾਂ ਨੇ ਜਮਾਵਾਰੇ ਦੱਸਿਆ ਜੀ ਤੇ ਇਹਦੇ ਅੰਗਲੇ ਬੈਰੀ ਉੱਪਰ ਇਹ ਜਿਹੜਾ ਹਾਂ ਉਹਨਾਂ ਦੁਆਰੇ ਵੀ ਇਹਨਾਂ ਦੇਖਤ ਹੁੰਦੇ ਨੇ ਇੱਥੇ ਵੀ ਪੌੜਾ ਜਿੱਤ ਪਾਇਆ ਨੇ ਜਿਵੇਂ ਉੱਥੇ ਬਣਾ ਡਰਾਈਵਰ ਤੇ ਪਤਾ ਨਹੀਂ ਲੱਗਦਾ ਹੈਗਾ ਜਦੋਂ ਨਾ ਗੱਡੀ ਓਵਰ ਸਪੀਡ ਆਉਂਦੀ ਹੈ ਉੱਪਰ ਚੜ ਜਾਂਦੀ ਹੈ ਗੱਡੀ ਦਾ ਨੁਕਸਾਨ ਹੁੰਦਾ ਲੱਗਦਾ ਉਹ ਮੈਂ ਬਰਮਾ ਕਿਥੇ ਉਹ ਵੀ ਦਿਖਾਈ ਨੇ ਬਾਕੀ ਇਹਨਾਂ ਨੂੰ ਮੈਂ ਇਹਨਾਂ ਦੇ ਜਿਹੜੇ ਸਪੀਕਰ ਨੇ ਪਿੱਛੇ ਲਾ ਰਿਹਾ ਸਾਰਿਆਂ ਦੇ ਬਾਕੀ ਇਹਨਾਂ ਨੂੰ ਇਹ ਵੀ ਕਹਿ ਰਹੇ ਆ ਵੀ ਹੌਲੀ ਧੁੰਦ ਦਾ ਮੌਸਮ ਹੈ ਕੋਈ ਗੱਲ ਨਹੀਂ 5-4 ਮਿੰਟ ਦਾ ਕੋਈ ਵੀ ਫਰਕ ਨਹੀਂ ਪੈਂਦਾ ਤੁਹਾਡੇ ਨਾਲ ਬੱਚੇ ਬੈਠੇ ਨੇ ਸਵਾਰੀਆਂ ਵਿੱਚ ਨੇ ਆਪਾਂ ਸਵਾਰੀਆਂ ਨੂੰ ਸ਼ੇਪ ਰੱਖਣਾ ਆਪ ਵੀ ਸ਼ੇਪ ਰਹਿਣਾ ਸਵਾਰੀ ਵੀ ਸ਼ੇਪ ਰੱਖਣਾ ਤਾਂ ਜੋ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋ ਵੀ ਕਿਉਂਕਿ ਬਤਵਕ ਜਗ੍ਹਾ ਕੀ ਚੰਤੇ ਵੀ ਆਉਣ ਉਹਨਾਂ ਨੂੰ ਵੀਡ ਕਰਨ ਲਈ ਇਸ ਤੋਂ ਲਾਵਾ ਹੋਰ ਕਿੱਥੇ ਕਿੱਥੇ ਜਾਵਾਂਗੇ ਮੈਂ ਜ ਹੁਣ ਇੱਕ ਦੋ ਬਾਹਰ ਟਰੱਕ ਜੁਨੀਅਨ ਜਾ ਰਿਹਾ ਜੀ ਟਰੱਕ ਜੁਨੀਅਨ ਚ ਜਾ ਕੇ ਉੱਥੇ ਜਿਹੜੇ ਮੇਰੇ ਡਰਾਈਵਰ ਭਰਾ ਨੇ ਉਹਨਾਂ ਨੂੰ ਸਾਰਾ ਜਾਗਰਤ ਕਰਵਾ ਇਹ ਆਪਣੇ ਟਰੱਕ ਬਾਰੇ ਦੀ ਤੇ ਬਾਕੀ ਸਕੂਲਾਂ ਤੇ ਵੀ ਜਾਵਾਂਗਾ ਵਾਕ-ਵਾਕ ਸਕੂਲਾਂ ਤੇ ਜਾਗਰਤ ਕਰਕੇ ਹਾਂ ਪਹਿਲਾਂ ਵੀ ਮੈਂ ਵੇਅਰ ਕਰਦਾ ਰਹਿਣਾ ਜੇ ਨਹੀਂ ਕੋਈ ਇਹਨਾਂ ਨੂੰ ਪਾਲਣਾ ਕਰੀ ਜਾਂ ਉਹਨਾਂ ਨੂੰ ਕੋਈ ਜ਼ੋਰ ਕਰ ਰਿਹਾ ਵਾਕ-ਵਾਕ ਜਿਹੜਾ ਤੇ ਜਾਣਾ ਚਾਹੁੰਦੇ ਉਹਦੇ ਬਾਰੇ ਕੀ ਕਰਦੇ ਕੋ ਤਾਂ ਫਿਰ ਆਪਾਂ ਜੇ ਕੋਈ ਕਾਨੂੰਨ ਦੀ ਲੰਘਣਾ ਕਰੂਗਾ ਜੇ ਕੋ ਪਹਿਲਾਂ ਸਾਡਾ ਫਰਜ਼ ਆ ਸਮਝਾਉਣਾ ਜਿਹਨੇ ਕੋਈ ਸਮਝੂਆ ਫੇਰਾ ਕਾਨੂੰਨ ਮੁਤਾਬਕ ਜੋ ਕਾਰਵਾਈ ਬੰਦ ਕਰਾਂਗੇ ਸਾਡੇ ਟ੍ਰੈਫਿਕ ਦੇ ਯਾਰ ਬਲਜੀਤ ਸਿੰਘ ਜੀ ਬਹੁਤ ਵਧੀਆ ਹੰਕਾਰਜਾ ਸਾਡੇ ਜਿਹੜੇ ਸਾਨੂੰ ਨੇਮ ਸਮਝਾਏ ਜਿਵੇਂ ਸੀਟ ਬੈਲਟ ਹੋ ਗਈ ਦੋ ਸਵਾਰੀਆਂ ਬਿਠਾਉਣੇ ਜਿਵੇਂ ਤਿੰਨ ਸਵਾਰੀਆਂ ਆ ਟੋ ਤੇ ਮੋੜ ਛਲੇ ਤੋਂ ਬਾਕੀ ਆ ਜਿੰਨਾ ਵੀ ਉਹ ਟ੍ਰੈਫਿਕ ਦਾ ਕੋਈ ਲੜੰਗਾ ਨਾ ਨਾਲ ਬਤੀ ਦੀ ਕਰਦੇ ਨਾ ਕਿਸੇ ਕੀ ਵੀ ਨਹੀਂ ਕਰਦੇ ਦਿਨੋ ਦਿਨ ਤੋਂ ਦੋਬਾਰ ਦੀ ਜਾਰੀ ਹੈ ਸੜਕੀ ਹਾਦਸੇ ਵੀ ਵਾਪਰਦੇ ਹੋਣ ਤਾਂ ਵੀ ਇਸ ਬਾਰੇ ਚੀਕ ਪਾਉਂਦੇ ਸਰਵਦਾ ਸਿੰਘ ਆਇਆ ਵੀ ਆਰਾਮ ਨਾਲ ਚੱਲਣਾ ਕਾਲੀ ਨਹੀਂ ਕਰਨੀ ਆਪਣੇ ਨੇਮ ਸਰ ਚੱਲਣਾ ਸਿਰ ਆਪਣੀ ਦੇਖ ਕੇ ਚੱਲਣਾ ਅੱਗੇ ਅੱਗੇ ਵੀ ਦੇਖਣਾ ਪਿੱਛੇ ਵੀ ਧਿਆਨ ਰੱਖਣਾ ਸਾਰੀਆਂ ਗੱਲਾਂ ਦਾ ਸਮਝਾਈਆਂ ਕਿ ਕੀ ਕੀ ਕਿ ਸ਼ੁਰੂ ਹੋਵੇ ਅਸੀਂ ਉਹਨਾਂ ਦੇ ਨਾਲ ਹੀ ਸਿਰਫ ਕੋਈ ਅਣਗਾ ਨਹੀਂ ਕਰਦੇ ਕਿਸੇ चीज ਦੀ ਜੋ ਵੀ ਸਾਨੂੰ ਸਮਝ ਆਉਂਦੇ ਅਸੀਂ ਉਹਨਾਂ ਨਾਲ ਗੱਲ ਸਮਝਾਂਗੇ ਸਾਰੀ ਸਰ ਉਹ ਸਾਨੂੰ ਇਸ ਤਰ੍ਹਾਂ ਕਰਕੇ ਗੈਨ ਵੀ ਜਿਹਨੇ ਮਤਲਬ 40 ਸਾਲ ਦੀ ਬਟਾਣੀ 18 ਸਾਲ ਤੋਂ ਮਤਲਬ ਘੱਟ ਉਮਰ ਵਾਲੇ ਬੱਚੇ ਨੇ ਆਟੋ ਨਹੀਂ ਚਲਾਉਣਾ ਵੀ ਆਪਣਾ ਦੇਖ ਕੇ ਮਤਲਬ ਕੋਈ ਵੀ ਟ੍ਰੈਫਿਕ ਹੈ ਵੀ ਇਹਨਾਂ ਦੇ ਨਾਲ ਹੀ ਰਲ ਕੇ ਚੱਲਣਾ ਠੀਕ ਹੈ ਸਰ ਮਤਲਬ ਕੋਈ ਵੀ ਉਲੰਘਣਾ ਨਹੀਂ ਕਰਨੀ ਵੀ ਜਿੱਧਰ ਵੀ ਦੇਖ ਕੇ ਮੋੜਨਾ ਹੈਗਾ ਵੀ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਧੁੰਦ ਤੋਂ ਵੈਰ ਕਰਕੇ ਗਏ ਨੇ ਸਾਰੇ ਨੂੰ ਤੇ ਬਾਕੀ ਜਿਨਨੇ ਵੀ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਹੈ ਜੇ ਕੋਈ ਗੱਡੀ ਚਲਾਉਂਦਾ ਵੀ ਹੈ ਲੈ ਸਮਝਾਉਂਦੇ ਆ ਅਸੀਂ ਉਹਨਾਂ ਦੇ ਨਾਲ ਆ ਸਰ ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ ਪਹਿਲਾਂ ਵੀ ਆ ਕੇ ਗਏ ਨੇ